Cruze ਕਾਰਾਂ ਦੀ ਦੁਨੀਆ ਦੇ ਵਿੱਚ ਬਾਈ ਦੋ ਜੋੜਾ ਕਾਰਾਂ ਦਾ ਲੈ ਆਏ। ਬਹੁਤ ਟਾਈਮ ਬਾਅਦ ਆਪਣੇ YouTube channel ਤੇ ਆਪਾਂ ਜੁੜੇ ਆ। ਦੋਏ ਕਾਰਾਂ ਬਹੁਤ ਸਸਤੇ ਜਿਹੇ ਰੇਟਾਂ ਦੀਆਂ ਨੇ। ਜਿਹੜਾ ਮੇਰਾ ਭਰਾ ਕੋਈ ਬਾਈ ਸਾਸਤੇ ਪੈਸਿਆਂ ਦੇ ਵਿੱਚ, ਘੱਟ ਪੈਸਿਆਂ ਦੇ ਵਿੱਚ ਵਧੀਆ ਆਪਣਾ ਕੋਈ ਸ਼ੌਂਕ ਪੂਰਨਾ ਚਾਹੁੰਦਾ ਹੈ ਜਾਂ ਵਧੀਆ ਕਾਰ ਲੈਣਾ ਚਾਹੁੰਦਾ ਬਾਈ, ਦੋਨੇ ਦੀਆਂ ਦੋਨੇ ਕਾਰਾਂ ਗਰੰਟੀ ਨਾਲ ਨੇ। ਦੋਨੇ 2010 2010 ਨੇ, 2010 ਮਾਡਲ ਕਾਰਾਂ ਨੇ, ਪੂਰੀ ਮੋਡੀਫਾਈਡ ਕਾਰਾਂ ਨੇ ਬਾਈ। ਕੱਲੀਆਂ ਇਹ ਨਹੀਂ ਹੈਗਾ ਬਾਈ ਕੱਲਾ ਲਾਈਟ ਟਾਇਰਾਂ ਤੇ ਜ਼ੋਰ ਆਪਣਾ, ਵਿੱਚੋਂ ਵੀ ਕਾਰਾਂ ਓਕੇ ਨੇ, ਇੰਜਨ ਗੇਅਰ ਦੀਆਂ ਵੀ ਓਕੇ ਨੇ, ਜਮਾ ਓਕੇ ਦੀ ਰਿਪੋਰਟ ਆ। ਇਹ ਕਾਰ ਚਿੱਟੇ ਰੰਗ ਦੀ ਕਾਰ ਚੈੱਕ ਕਰਾ ਦਿੰਦੇ ਵੀਰੇ। ਸਭ ਤੋਂ ਪਹਿਲਾਂ ਲਾਈਟਾਂ ਕਾਰ ਦੀਆਂ ਚੇਂਜ ਨੇ, ਬੰਪਰ 2014 ਵਾਲਾ ਪਿਆ ਹੋਇਆ ਬਾਈ, ਪੂਰੀ ਮੋਡੀਫਾਈਡ ਕਾਰ ਹੈ ਬਾਈ, 17 ਇੰਚੀ ਅਲਾਏ ਵੀਲ। ਸਾਰੀ ਕਾਰ ਦੀ ਤੁਹਾਨੂੰ ਲੁੱਕ ਚੈੱਕ ਕਰਾ ਦਿੰਦੇ ਆ। ਬਿਲਕੁਲ ਨਵੀਂ ਨੁੱਕਰੀ ਕਾਰ ਹੈ ਬਾਈ, ਕੋਈ ਕਮੀ ਪੇਸ਼ੀ ਨਹੀਂ। ਬੈਕ ਲਾਈਟਾਂ ਵੀ ਕਾਰ ਦੀਆਂ ਬਾਈ ਪੂਰੀ ਦੀਆਂ ਪੂਰੀਆਂ ਚੇਂਜ ਨੇ, ਚੈੱਕ ਕਰ ਸਕਦੇ ਹੋ, ਮੋਡੀਫਾਈਡ ਲਾਈਟਾਂ ਨੇ। ਤੇ ਇਹ ਪਿਓਰ ਵਾਈਟ ਰੰਗ ਦੀ ਗੱਡੀ ਹੈ ਵੀਰੇ। ਪਿਓਰ ਵਾਈਟ ਦੇ ਵਿੱਚ ਕੀ ਪਲੱਸ ਪੁਆਇੰਟ ਹੈ? ਪਿਓਰ ਵਾਈਟ ਦੇ ਵਿੱਚ ਪਲੱਸ ਪੁਆਇੰਟ ਇਹ ਹੈ ਬਾਈ ਵੀ ਡੋਲੀ ਡਾਲੀ ਵਾਲਾ ਮੇਰਾ ਭਰਾ ਕੋਈ ਡੋਲੀ ਲਾ ਸਕਦਾ ਪਿਓਰ ਵਾਈਟ ਤੇ। ਕਰੀਮ ਕਲਰ ਤੇ ਥੋੜਾ ਜਿਹਾ ਬੰਦਾ ਮਤਲਬ ਡਿਫਿਕਲਟ ਲੱਗਦਾ ਬੰਦੇ ਨੂੰ, ਉਹ ਤੇ ਕੋਈ ਫੁੱਲ ਫਲ ਵਗੈਰਾ ਲਾਉਂਦੇ ਨੇ, ਉੱਠ ਕੇ ਨਹੀਂ ਆਉਂਦੇ। ਇਹ ਬਾਈ 2010 ਮਾਡਲ ਕਾਰ ਹੈ, HR number ਹੈ। ਕਾਰ ਦੀ ਕੰਡੀਸ਼ਨ ਜਮਾ ਓਕੇ ਦੀ ਰਿਪੋਰਟ। ਅੰਦਰੋਂ ਇੰਟੀਰੀਅਰ ਚੈੱਕ ਕਰਾ ਦੇਣਾ ਬਾਈ। ਆਟੋ ਗੇਅਰ ਦੇ ਵਿੱਚ ਹੈ, ਸਨਰੂਫ, LTZ, Cruze control ਤੋਂ ਲੈ ਕੇ ਕੱਲੇ ਕੱਲੇ ਫੀਚਰ ਵਰਕਿੰਗ 'ਚ ਨੇ ਬਾਈ। 2010 ਮਾਡਲ ਗੱਡੀ ਹੈ। ਰੇਟ ਜਮਾ ਬਾਈ 3 ਤੋਂ ਐ ਮੰਨ ਲਓ ਬਾਈ 2 ਤੇ 3 ਲੱਖ ਦੇ ਵਿੱਚ ਵਿੱਚ ਆ ਜਾਊਗਾ। 3 ਲੱਖ ਤੋਂ ਨੀਚੇ ਨੀਚੇ ਦੋਵੇਂ ਕਾਰਾਂ ਮਿਲ ਜਾਣਗੀਆਂ ਤੁਹਾਨੂੰ ਜਮਾ ਜੈਨੂਅਨ ਜਿਹੇ ਰੇਟ 'ਚ। ਦੂਜੇ ਬੰਨੇ ਬਾਈ ਕਾਲੇ ਰੰਗ ਦੀ ਬਹੁਤ ਵੱਡੀ ਡਿਮਾਂਡ ਆ ਆਪਣੇ ਲਈ ਕਰੂਜ਼ਾਂ ਦੀ। ਥੋੜਾ ਜਿਹਾ ਸਾਡੇ ਕੋਲੇ ਸ਼ਾਰਟੇਜ ਚੱਲ ਰਹੀ ਸੀ, ਚੰਗੀ ਕਾਰ ਨਹੀਂ ਆ ਰਹੀ, ਮਾੜੀ ਕਾਰ ਅਸੀਂ ਲੈ ਕੇ ਨਹੀਂ ਆਉਂਦੇ। ਬਲੈਕ ਕਲਰ ਦੇ ਵਿੱਚ ਬਾਈ 10 ਮਾਡਲ ਕਾਰ ਅਵੇਲੇਬਲ ਹੈ, ਮਲਟੀ ਸਟੋਕ ਅਲਾਏ ਵੀਲ ਬਾਈ, 17 ਇੰਚੀ, ਕੋਈ ਕਮੀ ਪੇਸ਼ੀ ਨਹੀਂ। ਕਾਰ ਚੈੱਕ ਕਰਾ ਦੇਣਾ ਤੁਹਾਨੂੰ। ਜਿਹੜਾ ਮੇਰਾ ਵੀਰ ਮੈਨੂਅਲ ਗੇਅਰ ਦਾ ਸ਼ੌਕੀਨ ਆ, ਬਹੁਤ ਟਾਈਮ ਬਾਅਦ ਬਾਈ ਸਾਡੇ ਕੋਲੇ ਮੈਨੂਅਲ ਗੇਅਰ ਦੇ ਵਿੱਚ Cruze ਆਈ ਹੈ, ਨਹੀਂ ਜਿੰਨੀਆਂ ਆਈਆਂ ਨੇ ਤਕਰੀਬਨ ਆਟੋ ਗੇਅਰ ਦੇ ਵਿੱਚ ਹੀ ਨੇ। ਇਹ ਮੈਨੂਅਲ Cruze ਹੈ ਬਾਈ, ਮੈਨੂਅਲ ਗੇਅਰ ਦੇ ਵਿੱਚ ਹੈ। ਅੰਦਰੋਂ ਇੰਟੀਰੀਅਰ ਚੈੱਕ ਕਰਾ ਦੇ ਕਰਾਂ ਬਾਈ, ਇੰਟੀਰੀਅਰ ਬਿਲਕੁਲ ਨਵਾਂ ਪਿਆ ਕਾਰ ਦਾ, ਚੈੱਕ ਕਰ ਸਕਦੇ ਹੋ ਵੀਰੇ। ਮੈਨੂਅਲ ਗੇਅਰ ਦੇ ਵਿੱਚ ਸੀਟ ਕਵਰ, ਸਨਰੂਫ, ਕੱਲੀ ਕੱਲੀ ਚੀਜ਼ ਓਕੇ ਦੀ ਰਿਪੋਰਟ, ਇੰਜਣ ਦੀ ਵੀ ਓਕੇ ਬਾਈ, ਠੀਕ ਹੈ ਨਾ ਬਾਈ। ਰੇਟ ਦੋਨਾਂ ਦਾ ਸੇਮ ਰਹਿਣ ਵਾਲਾ, ਬਲੈਕ ਲੈ ਲਓ ਚਾਹੇ ਵਾਈਟ ਲੈ ਲਓ, ਦੋਨਾਂ ਦਾ ਰੇਟ, ਕਿਉਂਕਿ ਜਿਹੀ ਜਿਹੀ ਇਹ ਬਲੈਕ ਹੈ ਉਹੀ ਜਿਹੀ ਇਹ ਕਾਰ ਦੇ ਵਿੱਚ ਮੋਡੀਫਿਕੇਸ਼ਨ ਹੈ ਜਿਹੜੀ, ਉਹ ਪਲੱਸ ਪੁਆਇੰਟ ਹੈ ਵੀਰੇ। ਮੋਡੀਫਿਕੇਸ਼ਨ ਇਹ 'ਚ ਜ਼ਿਆਦਾ ਹੋਈ ਹੋਈ ਹੈ। ਦੋਨੇ ਜੋੜਾ 2010 ਮਾਡਲ ਕਾਰਾਂ ਦਾ। ਸੋ ਮਿੱਤਰੋ, ਬਸ ਇਹ ਡਿਟੇਲ ਸੀਗੀ ਅੱਜ ਵਾਸਤੇ। ਅੱਗੇ ਜੁੜੇ ਰਹੋ ਬਾਈ, ਅੱਗੇ ਵੀਡੀਓ ਅਪਲੋਡ ਕਰਦੇ ਰਹਾਂਗੇ ਹੋਰ ਨਵੀਂ ਤੋਂ ਨਵੀਂ। 2010 ਮਾਡਲ ਗੱਡੀਆਂ ਨੇ। ਰੇਟ ਦੀ ਬੜੀ ਬਾਈ ਮੇਰੇ ਕਮੈਂਟ ਕਰਦੇ ਨੇ ਤੇ ਰੇਟ ਵਾਲੀ ਬਾਈ ਤੁਹਾਨੂੰ ਅੱਜ ਦੱਸਤੀ ਵੀ 3 ਤੋਂ ਉੱਪਰ ਨਹੀਂ ਜਾਂਦਾ, ਠੀਕ ਹੈ ਨਾ, 2.5 ਤੋਂ ਨੀਚੇ ਨਹੀਂ ਆਉਂਦਾ। ਇਹਦੇ ਵਿੱਚ ਵਿੱਚ ਕਿਤੇ ਵੀ ਕਾਰ ਤੁਹਾਨੂੰ ਦੇ ਦਾਂਗੇ ਆਪਾਂ, ਠੀਕ ਹੈ, 2.5 ਤੇ 3 ਦੇ ਵਿੱਚ ਵਿੱਚ। ਆਈਡੀਆ ਰੇਟ ਦਾ ਬਾਈ ਤੁਹਾਨੂੰ ਹੁਣ YouTube ਤੇ ਆਪਾਂ ਦੇ ਦਿਆ ਕਰਾਂਗੇ, ਠੀਕ ਹੈ। ਗੱਲ ਇਹ ਹੈ ਬਾਈ, ਕੋਈ ਜਿਹੜੇ ਬਾਈ ਨੂੰ ਮਹਿੰਗੀ ਲੱਗਦੀ ਹੈ ਉਹ ਸਾਡੇ ਨਾਲ ਕਨੈਕਟ ਕਰ ਸਕਦਾ। ਅਸੀਂ ਅਲਾਏ ਵੀਲਾਂ ਦਾ ਰੇਟ, ਕੱਲੀ ਕੱਲੀ ਚੀਜ਼ ਦਾ ਰੇਟ ਦੱਸ ਦਾਂਗੇ ਵੀ ਇਹ ਤਾਂ ਕਰਕੇ ਮਹਿੰਗੀ ਪੈ ਜਾਂਦੀ ਹੈ। ਜੈਨੂਅਨ ਕਾਰਾਂ ਬਾਈ, ਇੰਜਨ ਗੇਅਰ ਤੋਂ ਲੈ ਕੇ ਸਾਰੀ ਗਰੰਟੀ। ਆਟੋ ਗੇਅਰ 'ਚ ਜਾਣਾ ਆਟੋ, ਮੈਨੂਅਲ 'ਚ ਜਾਣਾ ਮੈਨੂਅਲ, ਓਕੇ ਦੀ ਰਿਪੋਰਟ। ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੈ ਬਾਈ, ਚੈੱਕ ਕਰਕੇ ਸਾਡੇ ਨਾਲ ਕਾਲ ਤੇ ਗੱਲ ਕਰ ਸਕਦਾ। ਜੋੜਾ ਕਰੂਜ਼ਾਂ ਦਾ ਅਵੇਲੇਬਲ ਹੈ। ਓਕੇ ਮਿੱਤਰੋ, ਜੁੜੇ ਰਹੋ ਬਾਈ ਅਗਲੀ ਅਪਡੇਟ ਤੱਕ। Okay by, thank you so much.